ਇਹ ਹਨ ਬਾਲਦਿਨ ਸਿੰਥੋਲ। ਇਹ ਇਹਨਾਂ ਦਾ ਅਸਲੀ ਨਾਮ ਨਹੀਂ ਹੈ। ਇਹਨਾਂ ਨੇ ਛੇ ਸਾਲਾਂ ਦਾ ਕੰਮ ਸਿਰਫ ਛੇ ਮਹੀਨਿਆਂ ਦੇ ਵਿੱਚ ਕਰ ਦਿੱਤਾ ਹੈ ਤੇ ਇਸ ਤਰ੍ਹਾਂ ਕਰਨ ਦੇ ਨਾਲ ਇਹਨਾਂ ਦੀ ਜਾਨ ਵੀ ਜਾਂਦੇ ਜਾਂਦੇ ਬਚੀ ਹੈ। ਇੱਥੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹ ਬਾਡੀ ਬਿਲਡਰ ਨੇ ਓਨਾ ਸਮਾਂ ਜਿਮ ਦੇ ਵਿੱਚ ਨਹੀਂ ਗੁਜ਼ਾਰਿਆ ਜਿੰਨਾ ਸਮਾਂ ਹਸਪੀਟਲ ਦੇ ਵਿੱਚ ਗੁਜ਼ਾਰਿਆ ਹੈ, ਕਿਉਂਕਿ ਇਸ ਬਾਡੀ ਬਿਲਡਰ ਨੇ ਜਦੋਂ ਹੀ ਜਿਮ ਲਾਉਣਾ ਸਟਾਰਟ ਕੀਤਾ, ਉਸ ਤੋਂ ਬਾਅਦ ਹੀ ਇਸ ਨੇ ਅਲਕੋਹਲ ਅਤੇ ਤੇਲ ਦੇ ਇੰਜੈਕਸ਼ਨ ਆਪਣੀ ਬਾਡੀ ਦੇ ਵਿੱਚ ਲਗਾਉਣੇ ਸ਼ੁਰੂ ਕਰ ਦਿੱਤੇ। ਪਰ ਜਦੋਂ ਇਹਨਾਂ ਨੇ ਆਪਣੇ ਮਸਲ ਦੇ ਵਿੱਚ ਇੰਨੇ ਜ਼ਿਆਦਾ ਇੰਜੈਕਸ਼ਨ ਲਗਾ ਲਏ ਤਾਂ ਇਹਨਾਂ ਦੇ ਮਸਲ ਦੇ ਵਿੱਚੋਂ ਪਸ ਵਰਗੀ ਚੀਜ਼ ਬਾਹਰ ਨਿਕਲਣੀ ਸ਼ੁਰੂ ਹੋ ਗਈ, ਜਿਸ ਨੂੰ ਦੇਖ ਕੇ ਇਹ ਘਬਰਾ ਗਏ ਤੇ ਇਹਨਾਂ ਨੇ ਡਰ ਦੇ ਮਾਰਿਆਂ ਨੇ ਆਪਣਾ ਹੱਥ ਤੱਕ ਕੱਟਣ ਬਾਰੇ ਸੋਚ ਲਿਆ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਐਂਡਰਸ ਮਜਰਸ ਨਾਮ ਦੇ ਇੱਕ ਬਾਡੀ ਬਿਲਡਰ ਨੇ ਆਪਣੀ ਬਾਡੀ ਦੇ ਵਿੱਚ ਇੰਨੇ ਜ਼ਿਆਦਾ ਇੰਜੈਕਸ਼ਨ ਲਗਾਏ ਕਿ ਉਸ ਦੇ ਨਾਲ ਉਸ ਦੀ ਮੌਤ ਹੋ ਗਈ। ਅਜਿਹੀ ਕੁਝ ਹੋਰ ਬਹੁਤ ਹੀ ਅਜੀਬੋ-ਗਰੀਬ ਘਟਨਾਵਾਂ ਤੁਹਾਨੂੰ ਦੱਸਾਂਗੇ ਬਾਡੀ ਬਿਲਡਰ ਦੇ ਨਾਲ ਰਿਲੇਟਡ, ਸੋ ਅੱਜ ਦੀ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਨੰਬਰ ਇੱਕ ਤੇ ਨੇ ਜੀ ਰੋਮਾਰੀਓ ਕਾਲਵੇਸ। ਇਹ ਉਹ ਬ੍ਰਾਜ਼ੀਲ ਦਾ ਬਾਡੀ ਬਿਲਡਰ ਹੈ, ਜਦੋਂ ਇਸ ਨੂੰ ਆਪਣੀਆਂ ਗਲਤੀਆਂ ਦੇ ਉੱਪਰ ਪਛਤਾਵਾ ਹੁੰਦਾ ਹੈ ਤਾਂ ਇਹ ਸੁਸਾਈਡ ਤੱਕ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਵਧੀਆ ਗੱਲ ਇਹ ਸੀ ਕਿ ਰੋਮਾਰੀਓ ਨੂੰ ਖੁਦ ਇਸ ਚੀਜ਼ ਦਾ ਅਹਿਸਾਸ ਹੋ ਜਾਂਦਾ ਹੈ ਕਿ ਉਹ ਬਹੁਤ ਗਲਤ ਕੰਮ ਕਰ ਰਿਹਾ ਹੈ ਆਪਣੀ ਬਾਡੀ ਦੇ ਵਿੱਚ ਸਟੀਰੋਇਡ ਲੈ ਕੇ ਜਾਂ ਕਹੀਏ ਤੇਲ ਵਗੈਰਾ ਦੇ ਇੰਜੈਕਸ਼ਨ ਲੈ ਕੇ। ਇਸ ਕਰਕੇ ਇਹ ਬਾਡੀ ਬਿਲਡਰ ਖੁਦ ਦੁਨੀਆ ਦੇ ਸਾਹਮਣੇ ਆ ਕੇ ਇਹ ਚੀਜ਼ ਨੂੰ ਐਕਸੈਪਟ ਕਰਦਾ ਹੈ ਕਿ ਉਸ ਨੇ ਆਪਣੇ ਜਿਹੜੇ ਮਸਲ ਬਣਾਏ ਨੇ ਉਹ ਸਾਰੇ ਦੇ ਸਾਰੇ ਆਇਲ ਨੂੰ ਇੰਜੈਕਟ ਕਰਕੇ ਬਣਾਏ ਨੇ, ਜਿਮ ਦੇ ਵਿੱਚ ਬਾਡੀ ਬਣਾ ਕੇ ਨਹੀਂ। ਬ੍ਰਾਜ਼ੀਲ ਦਾ ਇਹ ਬਾਡੀ ਬਿਲਡਰ ਦੱਸਦਾ ਹੈ ਕਿ ਮਸਲ ਦੇ ਵਿੱਚ ਲੱਗਣ ਵਾਲੇ ਇੰਜੈਕਸ਼ਨ ਦੇ ਬਾਰੇ ਉਸ ਨੂੰ ਆਪਣੇ ਲੋਕਲ ਜਿਮ ਦੇ ਟ੍ਰੇਨਰ ਤੋਂ ਹੀ ਪਤਾ ਲੱਗਿਆ ਸੀ। ਫਿਰ ਰੋਮਾਰੀਓ ਵੀ ਬਹੁਤ ਜ਼ਿਆਦਾ ਇੰਜੈਕਸ਼ਨ ਲਗਾਉਣ ਲੱਗਾ ਆਪਣੇ ਮਸਲ ਦੇ ਵਿੱਚ ਤੇਲ ਦੇ, ਪਰ ਇੱਕ ਟਾਈਮ ਤੇ ਜਾ ਕੇ ਰੋਮਾਰੀਓ ਦੇ ਮਸਲ ਦੇ ਵਿੱਚ ਕੋਈ ਵੀ ਇੰਜੈਕਸ਼ਨ ਇੰਜੈਕਟ ਨਹੀਂ ਹੋਣ ਲੱਗਾ, ਕਿਉਂਕਿ ਇਸ ਦੇ ਮਸਲ ਬਹੁਤ ਜ਼ਿਆਦਾ ਸਖਤ ਹੋ ਗਏ ਸਨ। ਪਰ ਇੱਥੇ ਵੀ ਰੋਮਾਰੀਓ ਪਿੱਛੇ ਨਹੀਂ ਹਟਦਾ। ਜਦੋਂ ਬਰੀਕ ਸੂਈ ਇਸ ਦੇ ਮਸਲ ਦੇ ਵਿੱਚ ਜਾਣੋਂ ਹਟ ਜਾਂਦੀ ਹੈ ਤਾਂ ਇਹ ਮੋਟੀ ਸੂਈ ਜਿਹੜੀ ਮੱਝਾਂ ਗਾਵਾਂ ਦੇ ਵਿੱਚ ਲੱਗਦੀ ਹੈ ਉਸ ਦੇ ਨਾਲ ਆਪਣੇ ਮਸਲ ਦੇ ਵਿੱਚ ਇੰਜੈਕਸ਼ਨ ਲਗਾਉਣ ਲੱਗ ਜਾਂਦਾ ਹੈ। ਇੰਨੇ ਜ਼ਿਆਦਾ ਇੰਜੈਕਸ਼ਨ ਲਗਾਉਣ ਤੋਂ ਬਾਅਦ ਰੋਮਾਰੀਓ ਦੀ ਕਿਡਨੀ ਫੇਲ ਹੋ ਜਾਂਦੀ ਹੈ, ਪਰ ਮੌਕੇ ਦੇ ਉੱਪਰ ਟ੍ਰੀਟਮੈਂਟ ਮਿਲਣ ਦੇ ਕਾਰਨ ਰੋਮਾਰੀਓ ਦੀ ਜਾਨ ਬਚ ਜਾਂਦੀ ਹੈ। ਇਹ ਚੀਜ਼ ਨੇ ਰੋਮਾਰੀਓ ਦੇ ਉੱਪਰ ਬਹੁਤ ਜ਼ਿਆਦਾ ਅਸਰ ਪਾਇਆ, ਕਿਉਂਕਿ ਇਸ ਦੀ ਵਾਈਫ ਵੀ ਪ੍ਰੈਗਨੈਂਟ ਸੀ ਤੇ ਇਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਚਲਾ ਗਿਆ ਤੇ ਇਸ ਨੇ ਸੁਸਾਈਡ ਅਟੈਂਪਟ ਕੀਤਾ, ਪਰ ਉਸ ਦੇ ਵਿੱਚ ਇਹ ਬਚ ਗਿਆ। ਇਸ ਤੋਂ ਬਾਅਦ ਨੰਬਰ ਦੋ ਤੇ ਆਉਂਦੇ ਨੇ ਜੀ ਹਲਕ ਬ੍ਰਦਰ। ਇਹ ਹਨ ਜੀ, ਪਹਿਲੇ ਹਨ ਅਲਵੈਰੋ ਤੇ ਦੂਜੇ ਨੇ ਟੋਨੀ। ਇਹ ਦੋਨੇ ਸਕੇ ਭਰਾ ਨੇ ਤੇ ਇਹਨਾਂ ਦੋਨਾਂ ਦੇ ਡੌਲੇ ਹੀ ਅਠਾਈ ਅਠਾਈ ਇੰਚ ਦੇ ਨੇ। ਤੁਹਾਨੂੰ ਦੇਖਣ ਦੇ ਵਿੱਚ ਲੱਗਦਾ ਹੋਵੇਗਾ ਕਿ ਇਹਨਾਂ ਦੀ ਬਾਡੀ ਬਹੁਤ ਜ਼ਿਆਦਾ ਵਧੀਆ ਹੈ ਤੇ ਇਹਨਾਂ ਨੇ ਸਾਲਾਂ ਹੀ ਜਿਮ ਦੇ ਅੰਦਰ ਗੁਜ਼ਾਰੇ ਹੋਣਗੇ, ਪਰ ਇੱਥੇ ਤੁਸੀਂ ਗਲਤ ਹੋ, ਇਹਨਾਂ ਦੀ ਸਾਰੀ ਬਾਡੀ ਨਕਲੀ ਹੈ, ਕਿਉਂਕਿ ਇਹਨਾਂ ਦੋਨੇ ਭਰਾਵਾਂ ਨੇ ਪੰਦਰਾਂ ਸਾਲ ਦੀ ਉਮਰ ਤੋਂ ਹੀ ਇੰਜੈਕਸ਼ਨ ਲਗਾਉਣੇ ਸ਼ੁਰੂ ਕਰ ਦਿੱਤੇ ਸਨ ਆਪਣੀ ਬਾਡੀ ਦੇ ਵਿੱਚ। ਇਹ ਦੋਨੇ ਪ੍ਰੋਟੀਨ ਦੇ ਇੰਜੈਕਸ਼ਨ ਲਗਾਉਂਦੇ ਸਨ ਆਪਣੇ ਮਸਲ ਦੇ ਵਿੱਚ। ਹੁਣ ਤੁਹਾਨੂੰ ਲੱਗੇਗਾ ਕਿ ਪ੍ਰੋਟੀਨ ਲੈਣਾ ਤਾਂ ਇੱਕ ਨਾਰਮਲ ਗੱਲ ਹੁੰਦੀ ਹੈ, ਵਧੀਆ ਗੱਲ ਹੁੰਦੀ ਹੈ, ਪਰ ਇਹ ਪਸ਼ੂਆਂ ਵਾਲਾ ਜਾਂ ਕੀ ਇਹ ਡੰਗਰਾਂ ਵਾਲੇ ਪ੍ਰੋਟੀਨ ਦੇ ਇੰਜੈਕਸ਼ਨ ਆਪਣੀ ਬਾਡੀ ਦੇ ਵਿੱਚ ਇੰਜੈਕਟ ਕਰਦੇ ਸਨ। ਇਹ ਦੋਨੇ ਪੰਦਰਾਂ ਸਾਲ ਦੀ ਉਮਰ ਤੋਂ ਹੀ ਪੋਟਨੇਰੀ ਬੀ ਬਾਰਾਂ ਦੇ ਇੰਜੈਕਸ਼ਨ ਆਪਣੀ ਬਾਡੀ ਦੇ ਵਿੱਚ ਇੰਜੈਕਟ ਕਰਦੇ ਸਨ। ਨਾਰਮਲੀ ਇਹ ਜਿਹੜਾ ਪ੍ਰੋਟੀਨ ਹੁੰਦਾ ਇਹ ਗਾਵਾਂ ਤੇ ਘੋੜਿਆਂ ਦੇ ਵਿੱਚ ਵਰਤਿਆ ਜਾਂਦਾ ਹੈ ਟ੍ਰੀਟਮੈਂਟ ਦੇ ਦੌਰਾਨ। ਜਦੋਂ ਟੋਨੀ ਦੀ ਵਾਈਫ ਨੇ ਉਸ ਨੂੰ ਇਹ ਇੰਜੈਕਸ਼ਨ ਲਗਵਾਉਣ ਤੋਂ ਰੋਕਿਆ ਤਾਂ ਟੋਨੀ ਨੇ ਉਸ ਨੂੰ ਵੀ ਤਲਾਕ ਦੇਣ ਦੀ ਗੱਲ ਕਹਿ ਦਿੱਤੀ ਸੀ। ਇਹਨਾਂ ਦੀ ਹਾਲਤ ਹੁਣ ਇਸ ਤਰ੍ਹਾਂ ਦੀ ਹੋ ਚੁੱਕੀ ਹੈ ਕਿ ਡਾਕਟਰਾਂ ਨੇ ਵੀ ਕਿ ਇਹਨਾਂ ਨੂੰ ਕਿਹਾ ਹੈ ਕਿ ਤੁਹਾਡਾ ਦਿਲ ਅਤੇ ਕਿਡਨੀਆਂ ਖਰਾਬ ਹੋਣ ਦੇ ਬਿਲਕੁਲ ਕਿਨਾਰੇ ਤੇ ਨੇ, ਤੁਸੀਂ ਕਿਸੇ ਵੀ ਟਾਈਮ ਮਰ ਸਕਦੇ ਹੋ। ਪਰ ਇਹਨਾਂ ਦੋਨੇ ਭਰਾਵਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਰਕ ਨਹੀਂ ਪਿਆ ਡਾਕਟਰ ਦੀਆਂ ਇਹ ਗੱਲਾਂ ਦੇ ਨਾਲ, ਤੇ ਇਹ ਅੱਜ ਵੀ ਇੰਜੈਕਸ਼ਨ ਲੈ ਰਹੇ ਨੇ ਬਾਡੀ ਨੂੰ ਬਣਾਉਣ ਵਾਲੇ। ਨੰਬਰ ਤਿੰਨ ਤੇ ਹੈ ਜੀ ਗ੍ਰੈਗ ਵੈਲੈਂਟੀਨੋ। ਇਹ ਉਹ ਬਾਡੀ ਬਿਲਡਰ ਹੈ ਜਿਸ ਦੇ ਨਕਲੀ ਬਾਡੀ ਬਣਾਉਣ ਦੇ ਜਨੂਨ ਨੇ ਇਸ ਦੀ ਲੜਕੀ ਨੂੰ ਵੀ ਇਸ ਤੋਂ ਅਲੱਗ ਕਰ ਦਿੱਤਾ, ਕਿਉਂਕਿ ਇਹ ਬਾਡੀ ਬਿਲਡਰ ਨੇ ਬਾਡੀ ਬਣਾਉਣ ਦੇ ਚੱਕਰ ਦੇ ਵਿੱਚ ਆਪਣੇ ਮਸਲ ਆਰਟੀਫੀਸ਼ੀਅਲੀ ਇੰਨੇ ਜ਼ਿਆਦਾ ਵੱਡੇ ਕਰ ਲਏ ਕਿ ਇਸ ਦੇ ਵੱਲੋਂ ਲਈ ਗਈ ਡਰੱਗ ਦੀ ਪੂਰੀ ਦੁਨੀਆ ਦੇ ਵਿੱਚ ਚਰਚਾ ਹੋਣ ਲੱਗੀ। ਇਸ ਦਾ ਅਸਲੀ ਨਾਮ ਗ੍ਰੈਗ ਵੈਲੈਂਟੀਨੋ ਹੈ ਤੇ ਇਹ ਆਪਣੇ ਮਸਲ ਦੇ ਵਿੱਚ ਸ਼ਰੇਆਮ ਸੈਂਥੋਲ ਨਾਮ ਦਾ ਇੱਕ ਸਟੀਰੋਇਡ ਨੂੰ ਇੰਜੈਕਟ ਕਰਦਾ ਹੈ, ਜਾਂ ਕਹੀਏ ਉਸ ਤੇ ਟੀਕੇ ਲਗਾਉਂਦਾ ਹੈ। ਪਰ ਇਸ ਦਾ ਮੰਨਣਾ ਹੈ ਕਿ ਜਿਹੜਾ ਸੈਂਥੋਲ ਹੈ ਇਹ ਕੋਈ ਡਰੱਗ ਨਹੀਂ ਹੈ, ਬਲਕਿ ਇਹ ਇੱਕ ਤੇਲ ਹੈ ਤੇ ਉਹ ਇਸ ਤੇਲ ਨੂੰ ਹੀ ਆਪਣੀ ਬਾਡੀ ਦੇ ਵਿੱਚ ਇੰਜੈਕਟ ਕਰਦਾ ਹੈ। ਪਰ ਇਹ ਸੈਂਥੋਲ ਦੀ ਵਜ੍ਹਾ ਦੇ ਨਾਲ ਹੀ ਇਸ ਦੇ ਜਿਹੜੇ ਮਸਲ ਨੇ ਉਹ ਬਹੁਤ ਜ਼ਿਆਦਾ ਫੁੱਲੇ ਹੋਏ ਨੇ ਤੇ ਬਹੁਤ ਜ਼ਿਆਦਾ ਵੱਡੇ ਲੱਗਦੇ ਨੇ। ਇਹ ਬਾਡੀ ਬਿਲਡਰ ਨੇ ਆਪਣੇ ਡੋਲਿਆਂ ਦੇ ਵਿੱਚ ਇੰਨਾ ਜ਼ਿਆਦਾ ਸੈਂਥੋਲ ਇੰਜੈਕਟ ਕਰ ਲਿਆ ਹੈ ਕਿ ਹੁਣ ਇਸ ਦਾ ਡੋਲਾ ਅਠਾਈ ਇੰਚ ਦਾ ਹੋ ਗਿਆ ਹੈ। ਇੱਕ ਦਿਨ ਗ੍ਰੈਗ ਜਦੋਂ ਸੈਂਥੋਲ ਨੂੰ ਆਪਣੀ ਬਾਡੀ ਦੇ ਵਿੱਚ ਇੰਜੈਕਟ ਕਰ ਰਿਹਾ ਸੀ ਇੰਜੈਕਸ਼ਨ ਦੇ ਜ਼ਰੀਏ, ਤਾਂ ਉਸ ਦੀ ਸੂਈ ਇਸ ਦੇ ਸਰੀਰ ਦੇ ਅੰਦਰ ਜਾਂ ਕਹੀਏ ਮਸਲ ਦੇ ਅੰਦਰ ਹੀ ਟੁੱਟ ਜਾਂਦੀ ਹੈ ਤੇ ਉਹ ਮਸਲ ਫਟ ਗਿਆ ਤੇ ਉੱਥੋਂ ਪਸ ਵਰਗੀ ਚੀਜ਼ ਬਾਹਰ ਆਉਣ ਲੱਗੀ। ਇਸ ਤੋਂ ਬਾਅਦ ਇਸ ਨੂੰ ਹਸਪੀਟਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਭਰਤੀ ਕਰਾਉਣਾ ਪਿਆ ਤੇ ਉਸ ਤੋਂ ਬਾਅਦ ਇਸ ਦੇ ਦੋਨੇ ਮਸਲ ਕੱਟਣੇ ਪਏ ਸਰਜਰੀ ਦੇ ਥਰੂ। ਇੱਥੇ ਗੱਲ ਨਹੀਂ ਰੁਕਦੀ, ਗ੍ਰੈਗ ਦੇ ਇਹ ਕਾਰਨਾਮੇ ਤੋਂ ਬਾਅਦ ਉਹ ਬਹੁਤ ਜ਼ਿਆਦਾ ਮਸ਼ਹੂਰ ਹੋ ਜਾਂਦਾ ਹੈ। ਥਾਂ ਥਾਂ ਤੇ ਉਸ ਦੀ ਫੋਟੋ ਦਿਖਾਈ ਜਾਂਦੀ ਹੈ ਕਿ ਜੇਕਰ ਤੁਸੀਂ ਆਪਣੀ ਬਾਡੀ ਦੇ ਵਿੱਚ ਸਟੀਰੋਇਡ ਇੰਜੈਕਟ ਕਰੋਗੇ ਤਾਂ ਤੁਹਾਡਾ ਹਾਲ ਇਸ ਤਰ੍ਹਾਂ ਦਾ ਹੋ ਜਾਵੇਗਾ। ਤੇ ਆਪਣੇ ਪਿਓ ਦੀਆਂ ਇਹੀ ਹਰਕਤਾਂ ਦੇ ਕਾਰਨ ਜਿਹੜੀ ਇਸ ਦੀ ਬੇਟੀ ਹੁੰਦੀ ਹੈ ਉਹ ਹਮੇਸ਼ਾ ਦੇ ਲਈ ਇਸ ਨੂੰ ਛੱਡ ਕੇ ਚਲੀ ਜਾਂਦੀ ਹੈ। ਇਸ ਤੋਂ ਬਾਅਦ ਆਉਂਦੇ ਨੇ ਜੀ ਬਲਗੀਰ ਸਿੰਗਾਟੋ। ਇਹਨਾਂ ਨੇ ਆਪਣੀ ਬਾਡੀ ਦੇ ਵਿੱਚ ਇੰਨਾ ਜ਼ਿਆਦਾ ਸੈਂਥੋਲ ਨੂੰ ਇੰਜੈਕਟ ਕਰ ਲਿਆ ਹੈ ਕਿ ਲੋਕ ਹੁਣ ਇਹਨਾਂ ਨੂੰ ਬਲਦੀਰ ਸਿੰਗਾਟੋ ਨਹੀਂ ਬਲਕਿ ਬਲਦੀਰ ਸੈਂਥੋਲ ਕਹਿੰਦੇ ਨੇ। ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਨੇ ਕਿ ਇਹਨਾਂ ਦੀ ਬਾਡੀ ਦੇ ਵਿੱਚ ਇੰਨਾ ਜ਼ਿਆਦਾ ਸੈਂਥੋਲ ਪਹੁੰਚ ਗਿਆ ਹੈ ਕਿ ਡਾਕਟਰਾਂ ਨੇ ਕਿਹਾ ਹੈ ਕਿ ਤੁਹਾਡੇ ਸਰੀਰ ਦੇ ਕਈ ਅੰਗ ਕਿਸੇ ਵੀ ਟਾਈਮ ਕੱਟਣੇ ਪੈ ਸਕਦੇ ਨੇ। ਇਹਨਾਂ ਦੀ ਬਾਡੀ ਦੇ ਵਿੱਚ ਕਈ ਤਰ੍ਹਾਂ ਦੀ ਇਨਫੈਕਸ਼ਨ ਹੋ ਚੁੱਕੀ ਹੈ ਤੇ ਇਹਨਾਂ ਨੂੰ ਦਿਲ ਦੇ ਦੌਰੇ ਵੀ ਪੈ ਚੁੱਕੇ ਨੇ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਬਲਦੀਰ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਉਹ ਸਾਰਿਆਂ ਨੂੰ ਹੁੱਬ ਕੇ ਦੱਸਦੇ ਨੇ ਕਿ ਕਿਸ ਤਰ੍ਹਾਂ ਉਹ ਇਹ ਸਟੀਰੋਇਡ ਦੇ ਇੰਜੈਕਸ਼ਨ ਲੈਣ ਲੱਗ ਗਿਆ ਸੀ। ਬਲਦੀਰ ਦੱਸਦਾ ਹੈ ਕਿ ਉਹ ਬਚਪਨ ਦੇ ਵਿੱਚ ਹੀ ਡਰੱਗ ਲੈਣ ਲੱਗ ਗਿਆ ਸੀ ਤੇ ਉਸ ਤੋਂ ਬਾਅਦ ਇਹ ਜਿਮ ਨੂੰ ਜੁਆਇਨ ਕਰ ਲੈਂਦਾ ਹੈ ਜਦੋਂ ਇਹ ਬਹੁਤ ਜ਼ਿਆਦਾ ਪਤਲਾ ਹੁੰਦਾ ਹੈ, ਤੇ ਫਿਰ ਇਹ ਡਰੱਗ ਨੂੰ ਛੱਡ ਕੇ ਇਸ ਤਰ੍ਹਾਂ ਦੇ ਸਟੀਰੋਇਡ ਲੈਣ ਲੱਗ ਜਾਂਦਾ ਹੈ ਆਪਣੇ ਆਪ ਨੂੰ ਮੋਟਾ ਬਣਾਉਣ ਦੇ ਲਈ। ਇਸ ਤੋਂ ਬਾਅਦ ਕੋਈ ਇਹਨਾਂ ਨੂੰ ਸੈਂਥੋਲ ਬਾਰੇ ਦੱਸਦਾ ਹੈ ਤੇ ਇਹ ਸੈਂਥੋਲ ਨੂੰ ਯੂਜ਼ ਕਰਨ ਲੱਗ ਜਾਂਦਾ ਹੈ। ਹੁਣ ਇਹਨਾਂ ਦੀ ਬਾਡੀ ਦੇ ਵਿੱਚ ਇੰਨਾ ਜ਼ਿਆਦਾ ਸੈਂਥੋਲ ਹੋ ਚੁੱਕਿਆ ਹੈ ਕਿ ਡਾਕਟਰ ਇਹਨਾਂ ਨੂੰ ਵਾਰ-ਵਾਰ ਵਾਰਨਿੰਗ ਦੇ ਰਹੇ ਨੇ, ਪਰ ਇਹ ਅੱਜ ਵੀ ਸੈਂਥੋਲ ਦੇ ਇੰਜੈਕਸ਼ਨ ਲਗਾ ਰਹੇ ਨੇ। ਇਸ ਤੋਂ ਬਾਅਦ ਨੇ ਜੀ ਐਲਡਰੀਨੋ ਡੀ ਸਕੂਜ਼ਾ। ਤੁਹਾਨੂੰ ਇਹਨਾਂ ਦੀ ਬਾਡੀ ਦੇਖ ਕੇ ਲੱਗ ਰਿਹਾ ਹੋਵੇਗਾ ਕਿ ਇਹ ਇਨਸਾਨ ਤਾਂ ਹਲਕ ਨੂੰ ਵੀ ਮਾਤ ਪਾਉਂਦਾ ਹੈ ਤੇ ਇਹ ਕਿਸੇ ਵੀ ਵੱਡੇ ਤੋਂ ਵੱਡੇ ਪਹਿਲਵਾਨ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਚਿੱਤ ਕਰ ਸਕਦਾ ਹੈ, ਪਰ ਅਜਿਹਾ ਕੁਝ ਵੀ ਨਹੀਂ ਹੈ ਕਿਉਂਕਿ ਇਸ ਇਨਸਾਨ ਦੀ ਸਾਰੀ ਦੀ ਸਾਰੀ ਬਾਡੀ ਨਕਲੀ ਹੈ। ਇਹ ਬਾਡੀ ਇਸ ਨੇ ਮਿਹਨਤ ਦੇ ਨਾਲ ਨਹੀਂ ਬਲਕਿ ਸੈਂਥੋਲ ਦੇ ਨਾਲ ਬਣਾਈ ਹੈ। ਇਹ ਇਨਸਾਨ ਨੂੰ ਸ਼ੁਰੂ ਤੋਂ ਹੀ ਮਿਹਨਤ ਕਰਨੀ ਪਸੰਦ ਨਹੀਂ ਸੀ। ਇਹ ਜਿਮ ਦੇ ਵਿੱਚ ਪਹਿਲਾਂ ਵੀ ਕਈ ਤਰ੍ਹਾਂ ਦੇ ਹਾਰਮੋਨਸ ਅਤੇ ਸਟੀਰੋਇਡ ਲੈਂਦੇ ਸਨ। ਇਸ ਤੋਂ ਬਾਅਦ ਇਹ ਇਨਸਾਨ ਆਪਣੇ ਮਸਲ ਨੂੰ ਬਹੁਤ ਜਲਦੀ ਵੱਡੇ ਕਰਨ ਦੇ ਲਈ ਜਿਮ ਦੇ ਵਿੱਚ ਸੈਂਥੋਲ ਦੀ ਵਰਤੋਂ ਬਹੁਤ ਜ਼ਿਆਦਾ ਕਰਨ ਲੱਗ ਜਾਂਦਾ ਹੈ, ਜਦਕਿ ਇਸ ਦੇ ਇੱਕ ਫਰੈਂਡ ਦੀ ਮੌਤ ਵੀ ਇਹੀ ਇੰਜੈਕਸ਼ਨਾਂ ਦੇ ਕਾਰਨ ਹੋ ਚੁੱਕੀ ਹੈ, ਪਰ ਫਿਰ ਵੀ ਇਹ ਇਨਸਾਨ ਅਜਿਹਾ ਕਰਨੋਂ ਨਹੀਂ ਹਟਦਾ। ਨੌਬਤ ਇੱਥੋਂ ਤੱਕ ਆ ਚੁੱਕੀ ਹੈ ਕਿ ਇਹਨਾਂ ਦੇ ਡਾਕਟਰਾਂ ਨੇ ਵੀ ਇਹਨਾਂ ਨੂੰ ਮਨਾ ਕਰ ਦਿੱਤਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਹੋ ਜਾਵੇ, ਤੁਸੀਂ ਸਾਡੇ ਕੋਲ ਨਹੀਂ ਆਉਣਾ, ਅਸੀਂ ਉਦੋਂ ਤੱਕ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਇਲਾਜ ਨਹੀਂ ਕਰਾਂਗੇ ਜਦੋਂ ਤੱਕ ਤੁਹਾਡੀ ਜਾਨ ਤੇ ਨਹੀਂ ਬਣ ਜਾਵੇਗੀ। ਇਸ ਤੋਂ ਬਾਅਦ ਨੰਬਰ ਛੇ ਤੇ ਨੇ ਜੀ ਐਂਡਰੀਅਸ ਮੁੰਜਰ। ਇਹਨਾਂ ਦਾ ਵੀ ਇਹੀ ਸੋਚਣਾ ਹੈ ਕਿ ਬਾਡੀ ਬਣਾਉਣ ਦੇ ਵਿੱਚ ਘੱਟ ਤੋਂ ਘੱਟ ਸਮਾਂ ਲੱਗਣਾ ਚਾਹੀਦਾ ਹੈ, ਚਾਹੇ ਫਿਰ ਉਸ ਦੇ ਵਿੱਚ ਇਹਨਾਂ ਦੀ ਜਾਨ ਹੀ ਕਿਉਂ ਨਾ ਚਲੀ ਜਾਵੇ। ਇਹਨਾਂ ਦਾ ਇਹੀ ਮੰਨਣਾ ਹੈ ਕਿ ਜਿੰਨਾ ਹੋ ਸਕੇ ਓਨਾ ਘੱਟ ਟਾਈਮ ਜਿਮ ਦੇ ਵਿੱਚ ਲਗਾ ਕੇ ਹੀ ਉਹਨਾਂ ਦੀ ਬਾਡੀ ਵਧੀਆ ਤੋਂ ਵਧੀਆ ਬਣ ਜਾਵੇ। ਇਹ ਵੀ ਆਪਣੀ ਬਾਡੀ ਦੇ ਵਿੱਚ ਹਿਊਮਨ ਗਰੋਥ ਦੇ ਹਾਰਮੋਨਸ ਅਤੇ ਬਹੁਤ ਹੀ ਜ਼ਿਆਦਾ ਹੈਵੀ ਸਟੀਰੋਇਡ ਦੇ ਇੰਜੈਕਸ਼ਨ ਲਗਾਉਂਦੇ ਨੇ। ਇਹ ਇੰਜੈਕਸ਼ਨ ਲੈਣ ਤੋਂ ਬਾਅਦ ਇਹਨਾਂ ਦੀ ਬਾਡੀ ਤਾਂ ਦਿਖਾਵੇ ਦੇ ਲਈ ਬਹੁਤ ਜ਼ਿਆਦਾ ਵੱਡੀ ਚੌੜੀ ਬਣ ਗਈ ਹੈ, ਪਰ ਇਹ ਅੰਦਰੋਂ ਇੰਨੇ ਜ਼ਿਆਦਾ ਖੋਖਲੇ ਨੇ ਕਿ ਇਹਨਾਂ ਨੂੰ ਕੋਈ ਵੀ ਇਨਸਾਨ ਚੱਕ ਕੇ ਬਾਹਰ ਸਿੱਟ ਸਕਦਾ ਹੈ। ਇੱਥੋਂ ਤੱਕ ਕਿ ਹੁਣ ਇਹਨਾਂ ਦੀ ਬਾਡੀ ਦੇ ਵਿੱਚ ਇੰਟਰਨਲ ਬਲੀਡਿੰਗ ਵੀ ਸ਼ੁਰੂ ਹੋ ਚੁੱਕੀ ਹੈ। ਇੱਕ ਦਿਨ ਜਦੋਂ ਇਹਨਾਂ ਦੇ ਅੰਦਰ ਇੰਟਰਨਲ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ, ਇਹ ਡਾਕਟਰ ਦੇ ਕੋਲ ਜਾਂਦੇ ਨੇ ਤੇ ਡਾਕਟਰ ਇਹਨਾਂ ਦਾ ਚੰਗੀ ਤਰ੍ਹਾਂ ਨਾਲ ਐਗਜ਼ਾਮੀਨੇਸ਼ਨ ਕਰਕੇ ਦੱਸਦੇ ਨੇ ਕਿ ਤੁਹਾਡੇ ਲੀਵਰ ਅਤੇ ਕਿਡਨੀਆਂ ਦੋਨੋਂ ਅੰਦਰੋਂ ਫੇਲ ਹੋ ਚੁੱਕੇ ਨੇ, ਉਹਨਾਂ ਦੇ ਅੰਦਰ ਬਹੁਤ ਭੈੜੀ ਇਨਫੈਕਸ਼ਨ ਹੋ ਚੁੱਕੀ ਹੈ। ਤੇ ਡਾਕਟਰ ਇਹਨਾਂ ਨੂੰ ਸਾਫ਼-ਸਾਫ਼ ਕਹਿ ਦਿੰਦੇ ਨੇ ਕਿ ਹੁਣ ਤੁਹਾਡੇ ਕੋਲ ਸਿਰਫ ਕੁਝ ਹੀ ਦਿਨ ਬਚੇ ਨੇ, ਅਸੀਂ ਚਾਹ ਕੇ ਵੀ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਤੇ ਉਸ ਤੋਂ ਚੌਦਾਂ ਦਿਨਾਂ ਬਾਅਦ ਇਹਨਾਂ ਦੀ ਮੌਤ ਹੋ ਜਾਂਦੀ ਹੈ। ਇਹ ਸਨ ਜੀ ਦੁਨੀਆ ਦੇ ਕੁਝ ਅਜਿਹੇ ਬਾਡੀ ਬਿਲਡਰ ਜਿਨ੍ਹਾਂ ਨੇ ਆਪਣੀ ਸਿਹਤ ਨੂੰ ਤਾਕ ਦੇ ਉੱਪਰ ਰੱਖ ਕੇ ਇੰਨੇ ਭੈੜੇ ਤਰੀਕੇ ਦੇ ਨਾਲ ਆਪਣੀ ਬਾਡੀ ਬਣਾਈ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।